ਇਹ ਗਰੀਬ ਬੰਦੇ ਨਾਲ ਜਿਹੜਾ ਹੈਗਾ ਨਾ ਉਹ ਧੱਕਾ ਹੀ ਹੋ ਗਿਆ। ਜੇ ਕਲੇਵਾ ਤਿਆਰ ਕਰੀ ਖੜੀ ਆ ਕਰਮਾਂ ਵਾਲੀ ਦਾ ਨਾ ਨੁਕਸਾਨ ਹੋ ਗਿਆ।
ਬਸ ਬਹੁਤ ਹੋ ਜੀ।
ਹਨਾ?
ਚਲੋ ਪ੍ਰਮਾਤਮਾ ਦੀ ਮਰਜ਼ੀ ਹੈ ਤਾਂ।
ਹਨਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਤੁਹਾਨੂੰ ਇੱਕ ਜਮਾ ਤਾਜੀ ਸੂਈ ਹੋਈ ਮੱਝ ਦਿਖਾਉਣ ਲੱਗੇ ਹੈਗੇ। ਬਾਈ ਨੋਨੇ ਕੋਲੇ ਪਹੁੰਚੇ ਹੋਏ ਸੀਗੇ ਮਿੱਤਰੋ। ਤੁਹਾਨੂੰ ਨਾ ਬੰਦਾ ਮਿਲਾਉਣਾ ਤੇ ਬੰਦਾ ਬਾਹਲਾ ਘੈਂਟ ਆ। ਬਾਹਲਾ ਘੈਂਟ ਕਿਵੇਂ ਆ ਮਿੱਤਰੋ, ਕੋਈ ਵੀ ਬਲ ਫੇਰ ਨਹੀਂ ਰੱਖਿਆ ਬਾਈ ਨੇ ਤੇ ਜਮਾ ਐਨ ਸਾਰੀ ਗੱਲਬਾਤ ਨਾ ਜਿਹੜੀ ਹੈਗੀ ਆ ਬਾਈ ਨੇ ਸਾਰੀ ਸਹੀ ਸਹੀ ਦੱਸੀ ਆ। ਬਾਕੀ ਤਾਂ ਤੁਸੀਂ ਦੱਸੋਗੇ ਵੀ ਤੁਹਾਨੂੰ ਮੱਝ ਕਿਵੇਂ ਲੱਗੀ ਬਾਈ ਦੀ। ਤੇ ਬਾਈ ਨਾਲ ਨਾ ਤੁਹਾਡੀ ਮੁਲਾਕਾਤ ਕਰਵਾਉਣਾ ਮੈਂ। ਜਿਹੜੇ ਭਰਾ ਦੇ ਫਿੱਟ ਹੋਈ ਮੱਝ ਤੇ ਇੱਥੇ ਆ ਜਾਇਓ ਮਿੱਤਰੋ, ਘਰੇ ਆ ਜਾਇਓ ਬਾਈ ਦੇ ਤੇ ਘਰੇ ਪਸੰਦ ਕਰਕੇ ਨਾ ਤੁਸੀਂ ਇਹ ਮੱਝ ਲਿਜਾ ਸਕਦੇ ਹੋ। ਬਾਕੀ ਮੱਝ ਪਈ ਆ ਮਿੱਤਰੋ ਗੋਲ ਮਟੋਲ ਪਿੱਛੇ ਦੀ, ਮੈਂ ਕਹਿੰਦਾ ਨਾ ਜਿਹੜੀ ਮੱਝ ਹੈਗੀ ਬਹੁਤ ਜ਼ਿਆਦਾ ਚੰਗੀ ਆ ਤੇ ਜਮਾਂ ਹੀ ਤਾਜੀ ਸੂਈ ਆ ਯਾਰ। ਤੇ ਇਧਰਲੇ ਪਾਸੇ ਨਾ ਆਹ ਜੇਰ ਪਈ ਆ। ਨੋਨੇ ਵੀਰੇ, ਆ ਮਾੜਾ ਜਿਹਾ ਜੇਰ ਤੋਂ ਟੋਕਰਾ ਚੱਕ।
ਹਾਂਜੀ ਹਾਂਜੀ।
ਹੁਣ ਨਾ ਯਾਰ ਤੁਹਾਨੂੰ ਜੇਰ ਤਾਂ ਦਿਖਾ ਦਾਂਗੇ, ਆਹ ਦੇਖ ਲਓ ਹਨਾ, ਪਰ ਯਾਰ ਨਾ ਇਹਦਾ ਕਟਰੂ ਆ ਨਾ ਤੁਹਾਨੂੰ ਉਹ ਨਹੀਂ ਦਿਖਾ ਸਕਦੇ।
ਲਓ ਜੀ, ਲਓ।
ਕਟਰੂ ਮਿੱਤਰੋ ਇਹਦਾ ਜਿਹੜਾ ਹੈਗਾ ਨਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਨੋਨੇ ਆ ਕੇ ਨਾ ਇਧਰਲੇ ਪਾਸੇ।
ਹਾਂਜੀ, ਆ ਗਏ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਨੋਨੇ?
ਸਤਿ ਸ੍ਰੀ ਅਕਾਲ। ਠੀਕ ਠਾਕ, ਬਹੁਤ ਵਧੀਆ ਵੀਰੇ।
ਨੁਕਸਾਨ ਹੋ ਗਿਆ ਹਨਾ, ਹਨਾ ਯਾਰ ਦਿਲ ਦੁਖਿਆ ਜਦੋਂ ਤੇਰੇ ਵਰਗੇ ਬੰਦੇ ਨਾਲ ਨਾ ਜੇ ਇਹੋ ਜਿਹਾ ਮਤਲਬ ਮੈਂ ਕਹਿੰਦਾ ਵੀ ਕੰਮ ਹੋ ਜੇ, ਕਿਉਂਕਿ ਇੱਕ ਤਾਂ ਹੁੰਦਾ ਬੰਦਾ ਲੱਚੜ ਡਿੱਚੀਆਂ ਵਾਲਾ ਤੇ ਇੱਕ ਹੁੰਦਾ ਸਿੱਧਾ ਪੱਧਰਾ, ਸਿੱਧ ਪੱਧਰਾ ਕੰਮ ਆ ਗਿਆ ਆਪਣਾ।
ਬਹੁਤ ਹੋ ਜੀ। ਚਲੋ ਪ੍ਰਮਾਤਮਾ ਦੀ ਮਰਜ਼ੀ ਹੈ ਤਾਂ। ਹਾਂਜੀ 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 ਹਾਂਜੀ।
ਤੇ ਇੱਧਰ ਹੋਈ ਮਾੜਾ ਜਿਹਾ ਨੇੜੇ ਜੇ ਧੁੱਪ ਪੈਂਦੀ ਹੈ।
ਠੀਕ।
ਤੇ ਯਾਰ ਤੇਰੀ ਮੱਝ ਜਿਹੜੀ ਹੈਗੀ ਆ ਦੇਖ ਸੀਲ ਠੰਡੀ ਬਹੁਤ ਆ, ਗਾਲਾ ਕਰੀ ਜਾਂਦੀ ਹੈ ਹਨਾ, ਜਮਾ ਬੱਚਾ ਵੀ ਪੂਰਾ ਹੋ ਗਿਆ ਤੇ ਪਰ ਉਹ ਗੱਲਬਾਤ ਨਹੀਂ।
ਹਾਂਜੀ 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 ਹਾਂਜੀ। ਨਾ ਉਹ ਹਾਂਜੀ।
ਨੋਨੇ ਫਿਰ ਪਿੰਡ ਕਿਹੜਾ ਆ ਗਿਆ ਤੇਰਾ?
ਪਿੰਡ ਆਪਣਾ ਰੱਲਾ ਵੀਰੇ।
ਰੱਲਾ।
ਹਾਂਜੀ, ਡਿਸਟ੍ਰਿਕਟ ਮਾਨਸਾ।
ਹਾਂ
ਨੇੜੇ ਆਪਾਂ ਨੂੰ ਪੈ ਜਾਂਦਾ ਜੋਗਾ ਇੱਧਰੋਂ, ਬਰਨਾਲਾ ਤੀਹ ਕਿਲੋਮੀਟਰ, ਮਾਨਸਾ ਪੈ ਜਾਂਦਾ ਆਪਾਂ ਨੂੰ ਪੰਦਰਾਂ ਕਿਲੋਮੀਟਰ।
ਠੀਕ ਹੈ,
ਇਹ ਰੋਡ ਦੇ ਉੱਤੇ ਆ ਗਿਆ।
ਪੰਦਰਾਂ ਕਿਲੋਮੀਟਰ ਰੋਡ ਦੇ ਉੱਤੇ ਆ ਗਿਆ।
ਹਾਂਜੀ ਹਾਂਜੀ।
ਅੱਛਾ, ਤੇਰੀ ਮੱਝ ਜਿਹੜੀ ਹੈਗੀ ਇਹ ਤੇਰੇ ਘਰ ਦੀ ਆ ਗਈ ਨਾ?
ਨਹੀਂ ਵੀਰੇ, ਘਰ ਦੀ ਨਹੀਂ ਹੈਗੀ।
ਅੱਛਾ, ਤੋਕੜ ਗੱਭਣ ਲੈਤੀ ਸੀ?
ਇਹ ਆਪਾਂ ਲਈ ਹੈ ਤੋਕੜ। ਹਾਂ, ਤੋਕੜ ਗੱਭਣ ਲੈਤੀ ਸੀ।
ਹਾਂ, ਤੇ ਉਦੋਂ ਦੁੱਧ ਕਿੰਨਾ ਸੀਗਾ ਨੋਨੇ?
ਤੇ ਬਾਈ ਜੋ ਤੋਕੜ ਲਈ ਸੀ ਵੀਰੇ, ਤੋਕੜ ਮੈਨੂੰ ਦਸ ਕਿਲੋ ਕਿਹਾ ਸੀ ਵੀਰੇ, ਮੇਰੇ ਕੋਲ ਗਿਆਰਾਂ ਕਿਲੋ ਦਿੰਦੀ ਰਹੀ ਆ।
ਹਾਂ, ਅੱਛਾ, ਤੇਰੇ ਕੋਲ ਗਿਆਰਾਂ ਕਿਲੋ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਸੱਤ ਮਹੀਨੇ ਤੱਕ ਚੋਇਆ ਮੈਂ, ਚਾਰ ਕਿਲੋ ਸੱਤ ਮਹੀਨੇ ਤੱਕ ਬਗੈਰ ਪੰਜ ਕਿਲੋ ਮੈਂ ਚ ਪੰਜ ਮਹੀਨੇ ਤੱਕ ਚੋਇਆ, ਸਾਢੇ ਅੱਠ ਸਾਢੇ ਨੌ ਦੇ ਤਕਰੀਬਨ ਬਸ।
ਸੱਤ, ਹਾਂ, ਅੱਛਾ
ਹਾਂਜੀ, ਜਦੋਂ ਲਿਆਂਦੀ ਸੀ ਤਿੰਨ ਮਹੀਨੇ ਲਗਾਤਾਰ ਮੇਰੇ ਕੋਲ ਵਧੀਆ ਦਿੱਤੇ ਉਹਨੇ।
ਠੀਕ ਹੈ, ਉਦੋਂ ਗੱਭਣ ਸੀਗੀ।
ਹਾਂਜੀ ਹਾਂਜੀ ਹਾਂਜੀ। ਉਦੋਂ ਗੱਭਣ ਸੀ ਜੀ।
ਠੀਕ ਆ, ਹੁਣ ਇਹਨੇ ਕੱਟੀ ਨੂੰ ਜਨਮ ਦਿੱਤਾ ਸੀ ਕਿ ਕੱਟੇ ਨੂੰ?
ਹਾਂਜੀ, ਇਹਨੂੰ ਕੱਟੇ ਦਿੱਤਾ ਸੀ ਵੀਰੇ।
ਕੱਟੇ ਨੂੰ, ਠੀਕ ਹੈ।
ਹਾਂ, ਬਹੁਤ ਵਧੀਆ ਕੱਟਾ ਸੀ।
ਤੇ ਫਿਰ ਇਹਦਾ ਕੀ ਮਤਲਬ ਹਾਈਐਸਟ ਦੁੱਧ ਜਿਹੜਾ ਹੈਗਾ ਹੁਣ ਇਹ ਕਿੰਨਾ ਦੁੱਧ ਪਾਊਗੀ?
ਇਹ ਦੁੱਧ ਵੀਰੇ ਜਿੱਦੋਂ ਮਾਲਕ ਤੋਂ ਲਿਆਏ ਆ, ਉਹਦਾ ਸਾਨੂੰ ਬਾਈ ਕਿਲੋ ਕਿਹਾ ਵੀਰੇ।
ਹਾਂ, ਅੱਛਾ
ਹਾਂਜੀ, ਅੱਗੇ ਆਏ ਅਗਲੇ ਸਮਝ ਆ।
ਠੀਕ ਹੈ, ਠੀਕ ਹੈ,
ਅਸੀਂ ਤਾਂ ਲਿਆਣੇ ਤੋਕੜ, ਸਾਲ ਤੋਂ ਇੱਕ ਦੀ ਤੋਕੜ ਲੈ ਲੈ ਲੈਣੇ ਵੀਰੇ, ਉਹੀ ਵੇਚ ਲੈਂਦੇ ਆ।
ਹਾਂ, ਉਹੀ ਵੇਚ ਲੈਂਦੇ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਫਿਰ ਇਹ ਜਿਵੇਂ ਆਪਾਂ ਲੇਵਾ ਜਿਵੇਂ ਇਹਨੇ ਤਿਆਰ ਕੀਤਾ, ਚਲੋ ਆਪਾਂ ਉਹ ਵੀ ਦਿਖਾ ਦਾਂਗੇ।
ਹਾਂਜੀ ਹਾਂਜੀ।
ਤੇ ਪਰ ਵੀ ਇਹ ਦੁੱਧ ਤਿਆਰ ਕਰਕੇ ਦੇ ਦੇਗਾ ਕਿ ਕਿਵੇਂ ਕਰੇਗਾ?
ਹਾਂਜੀ, ਦੁੱਧ ਅਠਾਰਾਂ ਕਿਲੋ ਤਿਆਰ ਕਰਕੇ ਦੇ ਦਾਂਗੇ ਜੀ।
ਆਪਾਂ ਹੁਣ ਅਠਾਰਾਂ ਕਿਲੋ ਵਾਲੀ ਮੱਝ ਕਹਿਣੀ ਵੀ ਹੁਣ ਅਠਾਰਾਂ ਕਿਲੋ ਵਾਲੀ ਵੀ ਅਠਾਰਾਂ ਕਿਲੋ ਦੁੱਧ ਦਿਓ।
ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ
ਠੀਕ ਆ। ਤੇ ਆਹ ਦੇਖ ਲਓ ਮਿੱਤਰੋ, ਹੁਣ ਨਾ ਮੈਂ ਤੁਹਾਨੂੰ ਐਂ ਕਿਹਾ ਸੀਗਾ ਵੀ ਇਹ ਭਾਈ ਠੰਡੀ ਸੀਲ ਆ, ਗਾਲਾ ਕਰੀ ਜਾਂਦੀ ਹੈ, ਤੇ ਤੁਹਾਡੇ ਸਾਹਮਣੇ ਆ, ਮੈਂ ਇਹਨੇ ਨਾ ਗਾਲਾ ਵੀ ਪੱਟ ਲਿਆ ਨੋਨੇ।
ਹਾਂਜੀ। ਆਹ ਕੱਦ ਕੱਦ ਵੀਰੇ ਫੁੱਲ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਹਾਂ
ਆਹ ਦੇਖ ਲਓ ਕੱਦ, ਪੰਜ ਫੁੱਟ ਛੇ ਇੰਚ ਤੱਕ ਤਾਂ ਮੇਰਾ ਹੀ ਆ।
ਠੀਕ ਹੈ।
ਹਾਂ, ਪੂਰੀ ਠੰਡੀ ਸੀਲ ਆ।
ਤੇ ਇਹ ਆਹ ਦੇਖ ਲਓ, ਇਹਨਾਂ ਨੇ ਤੜਕੇ ਵੀ ਚੋਈ ਆ ਤੇ ਕੋਈ ਟੀਕਾ ਟੂਕਾ ਨਹੀਂ ਲਾਇਆ ਹਨਾ।
ਹਾਂ,
ਤੇ ਆਹ ਖੋਲੀ ਖੋਲੀ, ਉੱਤੋਂ ਚੌੜੀ ਚੂੜੀ ਬਹੁਤ ਪਈ ਆ ਮੱਝ, ਤੇ ਸਿੰਗ ਵੀ ਕੁੰਡਾ ਆ ਗਿਆ ਨੋਨੇ।
ਨਾ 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 ਵੀਰ, ਟੀਕੇ ਦੀ ਕੋਈ ਬਾਤ ਨਹੀਂ। ਉਹ
ਤੇ ਸੂਆ ਕਿੰਨਵਾਂ ਸੂਈ ਇਹ?
ਸੂਆ ਵੀਰੇ ਤੀਜਾ,
ਅੱਛਾ, ਸੂਆ ਚੌਥਾ ਵੀ ਹੋ ਸਕਦੀ ਹੈ।
ਚੌਥਾ ਵੀ ਹੋ ਸਕਦੀ ਵੀਰੇ। ਦੱਸਣ ਸਾਰ ਜਿਹਨੇ ਦੱਸਿਆ ਸਾਨੂੰ, ਉਹਨੇ ਆਪਾਂ ਨੂੰ ਤੀਜਾ ਕਹਿ ਕੇ ਦਿੱਤੀ ਵੀਰੇ।
ਹਾਂ, ਅੱਛਾ ਠੀਕ ਆ ਗੱਲ।
ਹਾਂਜੀ
ਇਹ ਵੀ ਹੁਣ ਆਹ ਚੈੱਕ ਕਰ ਲਓ, ਜਮਾ ਤਾਜੀ ਸੂਈ ਆ ਤੇ ਥਣ ਲੇਵੇ ਤੋਂ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਥਣ ਲੇਵਾ, ਝੋਲੀ ਝੂਲੀ ਤਾਂ ਹੈਗੀ ਆ ਭਾਈ ਪੂਰੀ, ਤੇ ਜਮਾ ਐਨ ਉੱਤੋਂ ਤੱਕ ਲੇਵਾ ਤਿਆਰ ਕਰੀ ਖੜੀ ਆ ਕਰਮਾਂ ਵਾਲੀ ਦਾ ਨਾ।
ਬਸ
ਇਹ ਬਾਹਰ ਹੀ ਲੈ ਚੱਲ, ਕੋਈ ਗੱਲ ਨਹੀਂ। ਲੇਵੇ ਤੋਂ ਭਾਈ ਜਿਹੜੀ ਹੈਗੀ ਥਣ ਵੀ ਦੂਰਾ ਆ ਗਿਆ ਇਹ।
ਬਸ।
ਅੱਛਾ ਨੋਨੇ, ਹੈ ਇੱਧਰਲੇ ਪਸ਼ੂ ਤੇਰੇ ਆ ਗਏ ਹੈ।
ਹਾਂਜੀ ਹਾਂਜੀ, ਇੱਧਰ ਆ ਗਏ ਜੀ।
ਲੈ ਵੀ ਆਹ ਬਾਕੀ ਦੇ ਪਸ਼ੂ ਜਿਹੜੇ ਹੈਗੇ ਬਾਈ ਦੇ ਵੀ ਚੈੱਕ ਕਰ ਲਓ, ਤੇ ਪਰ ਆਹ ਮੱਝ ਦੇਖ ਲਓ ਤੁਸੀਂ ਨੋਨੇ ਦੀ ਹਨਾ, ਥੱਲੋਂ ਲੇਵੇ ਦੀ ਜਿਹੜੀ ਤਿਆਰ ਹੋਈ ਆ ਉਹ ਚੰਗੀ ਹੋਈ ਆ, ਉੱਤੋਂ ਵੀ ਸਮੀ ਪਲੀ ਆ। ਤੇ ਲੈ ਚੱਲ ਅੰਦਰ ਬੰਨ੍ਹ ਦੇ ਨੋਨਿਆ। ਗਰੀਬ ਬੰਦੇ ਨਾਲ ਜਿਹੜਾ ਹੈਗਾ ਨਾ ਉਹ ਧੱਕਾ ਹੀ ਹੋ ਗਿਆ। ਜੇ ਕੱਟਰੂ ਹੁੰਦੇ ਆ ਤੇ ਹੁਣ ਹੋਰ ਨਹੀਂ ਗੱਲ ਹੋਣੀ ਸੀਗੀ। ਹੈਂ, ਤਾਜੀ ਸੂਈ ਆ, ਪਰ ਬਾਈ ਕਹਿੰਦਾ ਮੈਂ ਇਹ ਵੀਡੀਓ ਵੀ ਤਾਂ ਹੀ ਬਣਵਾਈ ਆ ਵੀ ਇੱਕ ਤਾਂ ਰਹਿ ਜੂ ਰਿਕਾਰਡ ਵੀ ਭਾਈ ਆਹ ਦੇਖ ਲਓ, ਆਹ ਸਾਡੀ ਵੀਡੀਓ ਬਣੀ ਸੀ। ਤੇ ਜਦੋਂ ਦੁੱਧ ਤਿਆਰ ਕਰਤਾ, ਜੋ ਮਹੀਨੇ ਦੀ ਹੋ ਗਈ, ਅਗਲਾ ਉਦੋਂ ਕਹਿੰਦਾ ਵੀ ਤੋਕੜਾ ਜਾਂ ਹੋਰ ਆ। ਕੋਈ ਗੱਲ ਨਹੀਂ, ਪੋਲੀ ਬਣਦੇ।
ਠੀਕ ਹੈ ਵੀਰੇ।
ਅੱਛਾ ਨੋਨੇ, ਫਿਰ ਰੇਟ ਕਿੰਨਾ ਕਰਤਾ?
ਰੇਟ ਇਹਦਾ ਵੀਰੇ ਇੱਕ ਪਝੱਤਰ ਜੀ।
ਇੱਕ ਪਚੱਤਰ।
ਹਾਂਜੀ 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 ਹਾਂਜੀ।
ਠੀਕ ਆ। ਨੰਬਰ ਕਿੰਨਾ ਚੱਲਦਾ ਇਹਨਾਂ ਨੇ?
ਅਠੱਤਰ ਇੱਕ ਸੌ ਇਕਤਾਲੀ ਅੜਤਾਲੀ ਅੱਠ ਸੌ ਉਨੱਤੀ,
ਅਠੱਤਰ ਇੱਕ ਸੌ ਇਕਤਾਲੀ ਅੜਤਾਲੀ ਅੱਠ ਸੌ ਉਨੱਤੀ।
ਅੜਤਾਲੀ ਅੱਠ ਸੌ ਉਨੱਤੀ। ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਜਿਹੜੇ ਭਰਾ ਦੇ ਫਿੱਟ ਆਈ ਨਾ ਮੱਝ, ਇੱਥੇ ਆ ਜਾਓ, ਤਸੱਲੀ ਕਰ ਲਿਓ, ਤੇ ਤਸੱਲੀ ਕਰਕੇ ਜਿਹੜੀ ਹੈਗੀ ਤੁਸੀਂ ਦੋ ਡੰਗ ਦੀ ਲਿਜਾ।
ਪੋਲੀ ਧਾਰਾ, ਪੂਰੀ ਮੋਟੀ ਧਾਰਾ ਵੀਰੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ ਹਾਂ, ਕੋਈ ਦਿੱਕਤ ਇਹੀ ਗੱਲ।